ਹਾਏ ਰੱਬਾ, ਗੁੱਸੇ ਵਿੱਚ ਤੇ ਇਹਦੀ ਇੰਨੀ ਮੱਤ ਮਾਰੀ ਗਈ ਆ, ਬਣਦੇ ਚੌਲਾਂ ਨੂੰ ਥੱਲੇ ਰੱਖ ਦਿੱਤਾ ਵਾ ਕੜਾਹੀ ਨੂੰ। ਇਹ ਨਹੀਂ ਕਿ ਆਹ ਵਾਲਾ ਬਾਲ ਕੇ ਇਹਦੇ ਤੇ ਰੱਖ ਦਾਂ। ਹਾਏ, ਕੱਢ ਕੱਢ ਕਿੱਦਾਂ ਕੱਪੜਿਆਂ ਦਾ ਢੇਰ ਲਾਤਾ ਬਾਹਰ ਇਹਨੇ। ਇਹ ਤੇ ਬਾਬਾ ਭਾਵੇਂ ਦਿਨ ਵਿੱਚ 10 ਵਾਰੀ ਇਹਦੇ ਨਾਲ ਮੋਰਚਾ ਲਾ ਲਓ, ਇਹ ਨਹੀਂ ਕਿਸੇ ਨਾਲ ਵਾਰੇ ਆ ਸਕਦੀ। ਮੰਮੀ ਜੀ, ਆਹ ਕੀ ਆ?
ਵੇਖ ਲਾ ਪੁੱਤ, ਤੇਰੇ ਸਾਹਮਣੇ ਹੀ ਆ।
ਮੈਂ ਤੇ ਵੇਖ ਕੇ ਰਸੋਈ ਚੋਂ ਹੈਰਾਨ ਹੋ ਗਈ ਸੀਗੀ। ਉਹ ਤੇ
ਤਵਾ ਹੀ ਬੜੀ ਵਿਗੜੀ ਇਹਦੀ ਤੇ।
ਤਵਾ ਛੱਡ, ਓਨੀ ਚਾਹ ਨਹੀਂ ਰਿੱਝਣੀ ਜਿੰਨੀ ਉਹ ਰਿੱਝਣ ਡਈ ਆ।
ਉਹਦੇ ਜ਼ਿਆਦੇ ਬਾਲੇ ਚੜ੍ਹਨ ਡਏ ਉਹਨੂੰ।
ਵਿਆਹ ਤੁਹਾਡਾ ਰਹਿ ਜਾਣਾ ਅੱਧ ਚ ਹੀ, ਮੈਂ ਲਾ ਲਿਆ ਹਿਸਾਬ।
ਏਦਾਂ ਤੇ ਰਹਿਣਾ ਹੀ ਆ ਜਿੱਦਾਂ ਇਹਨੇ ਲੀੜੇ ਚੁੱਕ ਚੁੱਕ ਮਾਰੇ।
ਡੈਡੀ ਬਾਹਰ ਵਾ, ਡੈਡੀ ਇੱਥੇ ਹੁੰਦੇ ਨਾ ਤੇ ਇਹਦੇ ਚਾਰ ਲੱਗ ਜਾਣੀਆਂ ਸੀ ਅੱਜ। ਮੁੜ ਕੇ ਕਹਿਣਾ ਸੀ ਸਹੁਰੇ ਨੇ ਨਹੁੰ ਤੇ ਹੱਥ ਚੁੱਕਿਆ।
ਉਹ ਤੇ ਹੈ ਹੀ ਫਿਰ।
ਜਿੱਦਾਂ ਦੇ ਕੰਮ ਕਰਨ ਡਈ, ਮੇਰਾ ਜੀ ਕਰਦਾ ਮਾਰ ਮਾਰ ਚਪੇੜਾਂ ਤੇ ਮੂੰਹ ਦੋਹਰਾ ਕਰਦਾਂ ਇਹਦਾ।
ਹੈ ਤੇ ਇਸੇ ਲਾਇਕ ਦੀ ਆ ਇਹ ਸਿੰਮਾ, ਢੇਲੀ ਇਹੋ ਗੱਲ ਦੀ ਆ।
ਤੇ ਇੱਕ ਓਦਾਂ ਦੇ ਹੈਗੇ ਆ ਇਹਦੇ ਪੇਕੇ, ਜਦੋਂ ਆਉਂਦੀ ਭਰ ਲਿਆਉਂਦੀ ਲਿਫਾਫਾ ਕੱਪੜਿਆਂ ਦਾ, ਜਦੋਂ ਆਉਂਦੀ ਭਰ ਲਿਆਉਂਦੀ ਬੈਗ ਕੱਪੜਿਆਂ ਦਾ।
ਉਹਨਾਂ ਤੇ ਭੂਏ ਚੜ੍ਹਾਈ ਆ।
ਇਹਦੀ ਸੁਰਤ ਦੇ ਵਿੱਚ ਹੀ ਕੱਪੜਾ ਵੜ ਗਿਆ ਵਾ।
ਕੀ ਪਤਾ ਕੀ ਆ ਤੇ ਕਰਦੀ ਫਿਰਦੀ ਤੇ ਕੀ ਨਹੀਂ, ਉਹ ਭੂਏ ਸਿੰਮਾ ਉਹਨਾਂ ਹੀ ਚੜ੍ਹਾਈ ਇੰਨੇ।
ਸਗਨਾਂ ਦੇ ਕੱਪੜੇ ਤੁਸੀਂ ਖਰੀਦ ਕੇ ਲਿਆਂਦੇ ਆ ਤੇ ਇਹਨੂੰ ਸ਼ਰਮ ਨਹੀਂ ਆਈ ਸੁੱਟਣ ਲੱਗੀ ਨੂੰ ਮਾਸਾ ਜਿੰਨੀ?
ਵੇਖਿਆ ਮੈਂ। ਉਹਨੂੰ ਸਗਨਾਂ ਸੁਗਨਾਂ ਨਾਲ ਕੀ, ਉਹਨੇ ਤੇ ਸਾਡੇ ਵਿਆਹ ਦੀ ਬੇਸਵਾਦੀ ਕਰ ਦਿੱਤੀ ਆ। ਸਿੰਮਾ, ਮੈਨੂੰ ਫੋਨ ਫੜਾ, ਇਹਦੀ ਮਾਂ ਨੂੰ ਲਾਵਾਂ।
ਮੰਮੀ, ਬਹੁਤਾ ਗਰਮ ਨਾ ਹੋਇਓ, ਕੋਈ ਨਹੀਂ, ਹੌਸਲੇ ਨਾਲ ਗੱਲ ਕਰਿਓ।
ਕੀ ਹੋਣਾ, ਇਹਨੇ ਤੇ ਸਾਨੂੰ ਖਾ ਹੀ ਲਿਆ। ਹੈਲੋ, ਭੈਣ ਜੀ ਆ ਬੋਲਣ ਡਏ? ਭੈਣ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਆ? ਫੋਨ ਤੇ ਭੈਣ ਜੀ ਅਸੀਂ ਇਸ ਕਰਕੇ ਕੀਤਾ ਸੀ ਵੀ ਆ ਕੁੜੀ ਦੀਆਂ ਕਰਤੂਤਾਂ ਆਣ ਕੇ ਵੇਖੋ ਕੀ ਕਰਨ ਡਈ ਆ। ਸਾਨੂੰ ਤੇ ਕਿਸ ਤਰ੍ਹਾਂ ਵੀ ਨਹੀਂ ਜੀਣ ਦਿੰਦੀ, ਜੇ ਅਸੀਂ ਕੱਪੜੇ ਬਣਾਏ ਸੀ ਤੇ ਤਾਂ ਵੀ ਨਹੀਂ ਜੀਣ ਦਿੰਦੀ, ਜੇ ਨਹੀਂ ਬਣਾ ਕੇ ਦਿੰਦੇ ਤਾਂ ਵੀ ਨਹੀਂ ਜੀਣ ਦਿੰਦੀ। ਆਣ ਕੇ ਇੱਕ ਵਾਰ ਨਾ ਤੁਸੀਂ ਆਓ ਤੇ ਵੇਖੋ ਭਲਾ ਕੀ ਇਹ ਤਮਾਸ਼ੇ ਕਰਨ ਡਈ ਆ। ਕਦੋਂ ਕੁ ਨੂੰ ਆਓਗੇ? ਚਲੋ ਛੇਤੀ ਆ ਜਿਓ ਓਦਾਂ। ਚੰਗਾ ਭੈਣ ਜੀ, ਸਤਿ ਸ੍ਰੀ ਅਕਾਲ।
ਡੈਡੀ ਜੀ ਨੂੰ ਚੌਲ ਫੜਾ ਹੀ ਦਵਾਂ, ਕਪੱਤ ਤੇ ਦਿਨੋਂ ਦਿਨ ਵੱਧਦਾ ਹੀ ਜਾਂਦਾ ਵਾ।
ਰੋਟੀ ਵੀ ਕੀ ਖਾਣੀ ਡੈਡੀ ਨੇ, ਭੁੱਖ ਤੇ ਓਦਾਂ ਮਰ ਜਾਂਦੀ ਆ, ਜਿੰਨਾ ਘਰ 'ਚ ਕਲੇਸ਼ ਚੱਲਦਾ ਵਾ। ਹੱਥ ਮੈਂ ਧਵਾ ਹੀ ਆਵਾਂ ਪਹਿਲਾਂ।
ਹੱਥ ਧਵਾਉਂਦੀ ਫਿਰਦੀ ਆ, ਲੱਗਦਾ ਡੈਡੀ ਨੂੰ ਰੋਟੀ ਫੜਾਉਣ ਲੱਗੀ ਆ। ਬੜੇ ਚੌਲ ਚਾਲ ਪਾ ਕੇ ਰੱਖੇ ਆ। ਮੈਨੂੰ ਗਾਲਾਂ ਫਰਾਈਆਂ ਨਾ, ਇਹਨੂੰ ਵੀ ਫਰਾਉਣੀ। ਵੱਡੀ ਹੇਜਲੀ ਬਣੀ ਫਿਰਦੀ ਆ ਨਾ ਇਹ ਡੈਡੀ ਮੰਮੀ ਦੀ। ਇਹਦਾ ਇਰਾਦਾ ਵੀ ਮੈਨੂੰ ਕਿਹੜਾ ਕੋਈ ਕੋਈ ਕਹਿੰਦਾ ਵਾ। ਪਵਾੜੇ ਹੀ ਸਾਰੇ ਇਹਦੇ। ਠੰਡ ਮੈਨੂੰ ਵੀ ਨਹੀਂ ਉਹਨਾਂ ਤੱਕ ਪੈਣੀ ਜਿੰਨਾ ਤੱਕ ਤੈਨੂੰ ਨਾ ਝਿੜਕਾਂ ਪਵਾਉਣੀ। ਲੈ ਜਾ ਚੌਲ। ਆ ਗਈ। ਗਰਮੀ ਬੜੀ ਬਾਹਰ, ਚਾਹ ਵੀ ਪੀ ਪੀਣੀ। ਮੰਮੀ ਦਾ ਫੋਨ ਆ ਗਿਆ। ਸਤਿ ਸ਼੍ਰੀ ਅਕਾਲ ਮੰਮੀ ਜੀ। ਠੀਕ ਠਾਕ, ਵਧੀਆ ਮੰਮੀ ਜੀ, ਤੁਸੀਂ ਸੁਣਾਓ?
ਵਧੀਆ ਮੈਂ ਵੀ।
ਚਲੋ।
ਤੇ ਸੁਣਾ ਹਾਂ, ਘਰ ਦੀ ਸੁੱਖ ਸਾਂਦ ਠੀਕ ਆ ਸਭ?
ਹਾਂ ਹਾਂ ਮੰਮੀ ਜੀ, ਠੀਕ ਠਾਕ, ਵਧੀਆ ਸਭ।
ਜਦੋਂ ਤੇਰੀ ਸੱਸ ਨੇ ਫੋਨ ਲਾਇਆ ਸੀਗਾ।
ਕੀ ਆਂਦੇ ਸੀ ਮੰਮੀ ਜੀ?
ਆਂਦੀ ਆ ਕੁੜੀ ਤੁਹਾਡੀ ਉਹ ਚੁਗਲੀਆਂ ਕਰਦੀ ਆ, ਇਹਨੂੰ ਸਮਝਾ ਦਿੱਤਾ ਉਹ ਇਹ।
ਮੰਮੀ, ਮਾੜੀਆਂ ਮੋਟੀਆਂ ਤੇ ਗੱਲਾਂ ਘਰਾਂ 'ਚ ਹੁੰਦੀਆਂ ਹੀ ਰਹਿੰਦੀਆਂ ਵਾ। ਮੰਮੀ ਨੂੰ ਤੇ ਓਦਾਂ ਹੀ ਗੰਦੀ ਆਦਤ ਵਾ, ਕੋਈ ਗੱਲ ਹੋਈ ਮਾੜੀ ਜੀ ਤੇ ਚੁੱਕ ਕੇ ਤੇ ਉਸੇ ਵੇਲੇ ਫੋਨ ਲਾ ਦਿੰਦੀ ਆ, ਜਿੱਦਾਂ ਮੈਂ ਬੜੇ ਕਾਰਨਾਮੇ ਇੱਥੇ ਕਰਨ ਡਈ ਹੁੰਦੀ ਆ।
ਚੱਲ ਮੈਨੂੰ ਪਤਾ ਵਾ ਤੇਰੀ ਜਠਾਣੀ ਬੜੀ ਠੀਕ ਨਹੀਂ ਆ। ਉਹ ਸਭ ਕੁਛ ਕਰਾਉਂਦੀ ਹੋਣੀ, ਤਾਂਹੀਓ ਮੈਂ ਤੇਰੇ ਪੈਰ।
ਉਹ ਤੇ ਮੰਮੀ ਮੈਨੂੰ ਵੀ ਪਤਾ ਵਾ, ਮੀਸਣੀ ਦੇ ਸਾਰੇ ਕਾਰਨਾਮੇ ਆ। ਮੰਮੀ ਡੈਡੀ ਨੂੰ ਤੇ ਇਹੋ ਹੀ ਨਹੀਂ ਟਿਕਣ ਦਿੰਦੀ, ਪੁੱਠੀਆਂ ਸਿੱਧੀਆਂ ਮੇਰੇ ਬਰਖਲਾਫ ਗੱਲਾਂ ਕਰਦੀ ਰਹਿੰਦੀ ਉਹਨਾਂ ਦੇ ਕੋਲ।
ਚੱਲ ਤਗੜੀ ਹੋ ਕੇ ਰਹਿ, ਤਗੜੇ ਹੋ ਕੇ ਘਰ 'ਚ ਰਿਹਾ ਜਾਂਦਾ ਵਾ, ਲੋਕੀ ਕਿੱਥੇ ਪੈਰ ਦਿੰਦੇ ਆ।
ਮੰਮੀ, ਤੁਸੀਂ ਬੇਫਿਕਰੇ ਰਹੋ ਇੱਥੇ, ਮੈਂ ਨਹੀਂ ਇੱਥੇ ਪਰਵਾਹ ਕਰਦੀ ਇਹਨਾਂ ਦੀ, ਠੀਕ ਆ?
ਚੱਲ ਕਰਨੀ ਉਹ ਕਰਦਾ ਵਾ।
ਹਾਂ।
ਚੱਲ ਠੀਕ ਵਾ, ਹੈਂ।
ਹਾਂ ਮੰਮੀ, ਜਦੋਂ ਤੁਸੀਂ ਮੈਨੂੰ ਆਪ ਕਹਿਣ ਡਏ ਇੰਨੀ ਗੱਲ ਤੇ ਮੈਂ ਇਹਨਾਂ ਦੀ ਪਰਵਾਹ ਕਾਹਤੋਂ ਕਰਨੀ ਆ?
ਆਹੋ, ਨਾ ਨਾ, ਪਰਵਾਹ ਕਿਉਂ ਕਰਨੀ ਆ, ਚੱਲ ਠੀਕ ਆ।
ਹਾਂ, ਕੋਈ ਨਹੀਂ, ਤੁਸੀਂ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ, ਠੀਕ ਆ?
Okay.
Okay, okay mummy, okay.
ਇੱਥੇ ਤੱਕ ਗੱਲਾਂ ਪਹੁੰਚ ਗਈਆਂ।
ਡੈਡੀ ਜੀ, ਚੌਲ ਖਾ ਲਓ।
ਲਿਆ। ਸੁਖਵਿੰਦਰ, ਆ ਚੌਲਾਂ ਦਾ ਕੀ ਬਣਾਇਆ?
ਕੀ ਹੋਇਆ ਚੌਲਾਂ ਨੂੰ?
ਨਿਰਾ ਲੂਣ ਹੀ ਵਿੱਚ ਕੀਤਾ ਵਾ। ਕੀ ਗੱਲ ਆ, ਕੰਮ ਤੋਂ ਸਾਰੀਆਂ ਖਿਆਲ ਕੇ ਛੱਡੀ ਜਾਂਦੀਆਂ, ਕੀ ਹੋਇਆ ਇੱਥੇ?
ਲੂਣ ਜ਼ਿਆਦਾ ਕੀਤਾ ਵਾ?
ਲੂਣ ਤਾਂ ਖਾਧੇ ਨਹੀਂ ਜਾਂਦੇ।
ਪੁੱਛਦੀ ਆ ਸਿੰਮਾ ਨੂੰ ਮੈਂ। ਸਿੰਮਾ, ਉਰੇ ਆ।
ਹਾਂਜੀ ਮੰਮੀ ਜੀ।
ਇਹ ਕਿੱਥੇ ਤੁਹਾਡਾ ਖਿਆਲ ਗਿਆ ਇਹ ਜਦੋਂ ਚੌਲ ਬਣਾਏ ਆ?
ਡੈਡੀ ਤੇਰਾ ਕੀ ਕਹਿਣ ਡਿਆ ਵਾ?
ਕੀ ਗੱਲ ਹੋ
ਨਿਰਾ ਲੂਣ ਪਾਇਆ ਵਿੱਚ।
ਡੈਡੀ ਜੀ,
ਆ ਲੈ ਜਾ ਚੁੱਕ ਕੇ, ਮੈਂ ਨਹੀਂ ਖਾਣੇ।
ਹਾਏ ਮੰਮੀ, ਮੈਂ ਤੇ ਪਹਿਲਾਂ ਜਿੱਦਾਂ ਚੌਲ ਬਣਾਉਣੀ ਉਦਾਂ ਹੀ ਬਣਾਏ ਆ ਤੇ ਮੈਂ ਤੇ ਲੂਣ ਵੱਧ ਨਹੀਂ ਪਾਇਆ।
ਵਿੱਚ ਲੂਣ ਪਿਆ ਕਹਿ ਰਹੇ ਤੇ ਲੰਘਦੇ ਨਹੀਂ।
ਉਹ ਕਿਹੜਾ ਨਿਆਣਾ ਵਾ, ਸਿਆਣਾ ਬਿਆਣਾ ਤੇ ਹੈਗਾ, ਉਹਨੇ ਕੋਈ ਝੂਠ ਬੋਲਣਾ ਸੀ?
ਉਹ ਸ਼ਾਇਦ ਵੇਖ ਕੇ ਚੀਜ਼ ਬਣਾਇਆ ਕਰੋ, ਕਿੱਦਾਂ ਬਣਾਉਂਦੀਆਂ ਈ ਤੁਸੀਂ।
ਤੂੰ ਵੀ ਉਹਦੇ ਵਰਗੀ ਜਾਪਦੀ ਹੋ ਗਈ ਆ, ਜੇ ਉਹਨੂੰ ਅਕਲ ਨਹੀਂ ਸੀ ਤੇ ਤੈਨੂੰ ਵੀ, ਤੇਰੀ ਵੀ ਮੱਤ ਮਾਰੀ ਗਈ ਜਾਪਦੀ।
ਮੰਮੀ ਡੈਡੀ ਨੇ ਵੀ ਅੱਜ ਮੈਨੂੰ ਦਬਕੇ ਮਾਰੇ ਆ। ਕਿੰਨਾ ਰੱਬ ਦਾ ਨਾਂ ਲੈ ਕੇ ਮੈਂ ਚੀਜ਼ ਬਣਾਉਣੀ ਆ। ਇਹ ਕਿੱਦਾਂ ਹੋ ਸਕਦਾ ਕਿ ਮੈਂ ਪਹਿਲੀ ਵਾਰ ਚੀਜ਼ ਬਣਾਈ, ਲੂਣ ਜ਼ਿਆਦਾ ਪਾ ਦੂੰਗੀ? ਨਹੀਂ ਨਹੀਂ, ਇਹ ਨਹੀਂ ਹੋ ਸਕਦਾ ਕਿ ਮੇਰਾ ਚੌਲਾਂ ਵਿੱਚ ਲੂਣ ਵੱਧ ਹੋਵੇ। ਮੈਂ ਹੁਣੇ ਖਾ ਕੇ ਵੇਖਦੀ ਆਂ ਆਪ। ਹਾਏ, ਚੌਲਾਂ ਵਿੱਚ ਲੂਣ ਤੇ ਬਿਲਕੁਲ ਸਹੀ ਆ। ਇਹ ਚਲਾਕੀ ਕਿੰਨੇ ਕੀਤੀ ਹੋਊਗੀ? ਪੱਕਾ ਇਹ ਸੰਦੀਪ ਦੇ ਕੰਮ ਹੋਣੇ ਆ। ਇਹਨੂੰ ਵੀ ਮੈਂ ਗਾਲਾਂ ਫਰਾਉਂਗੀ। ਦੱਸਾਂ ਕਿ ਨਾ ਦੱਸਾਂ ਮੰਮੀ ਡੈਡੀ ਨੂੰ? ਕਪੱਤ ਤੇ ਅੱਗੇ ਬੜਾ ਘਰ ਚ ਛਿੜਿਆ। ਚੱਲ ਕੋਈ ਨਹੀਂ, ਪਹਿਲੀ ਵਾਰ ਚਲਾਕੀ ਕੀਤੀ ਮੇਰੇ ਨਾਲ, ਮਾਫ ਕਰ ਦਿੰਨੀ ਆ। ਗਾਂਹ ਤੋਂ ਧਿਆਨ ਰੱਖੂੰਗੀ ਆਪਣਾ।